ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ welcome ਕਰਦੇ ਆ। ਤੇ ਜਿਹੜੇ ਆਪਣੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਡੇ ਲਈ ਕੁਝ ਖਾਸ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ, ਕੁਝ ਖਾਸ ਨੁਕਤੇ ਝੋਨੇ ਦੇ ਬਾਰੇ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ ਵੀ ਝੋਨੇ ਦੇ ਵਿੱਚ ਆਪਾਂ ਨੂੰ ਪਾਣੀ ਕਿੰਨੇ ਟਾਈਮ ਬਾਅਦ ਸੁਕਾਉਣਾ ਚਾਹੀਦਾ ਹੈ, ਵੀ ਕਿੰਨੇ ਟਾਈਮ ਬਾਅਦ ਆਪਾਂ ਨੂੰ ਪਾਣੀ ਖੇਤ ਦੇ ਵਿੱਚ ਸੁਕਾ ਦੇਣਾ ਚਾਹੀਦਾ ਹੈ। ਹੁਣ ਬਹੁਤ ਕਿਸਾਨ ਵੀਰ 40-40 ਦਿਨ ਤੱਕ ਪਾਣੀ ਖੜ੍ਹਾ ਕੇ ਰੱਖਦੇ ਆ, ਯਾਨੀ ਕਿ ਫਿਰ ਜਿਹੜੀ ਆਪਣੀ ਜੀਰੀ ਆ ਉਹਦੀ ਗਰੋ ਨਹੀਂ ਬਣਦੀ, ਜਿਹੜੀ ਆਪਣੀ ਜੀਰੀ ਆ ਉਹਦੀ ਗਰੋ ਨਹੀਂ ਬਣਦੀ। ਹੁਣ ਆਹ ਆਪਣਾ ਝੋਨਾ ਲੱਗਿਆ ਹੋਇਆ, ਤੁਸੀਂ ਦੇਖ ਲਓ ਖੇਤ ਦੇ ਵਿੱਚ, ਇਹ ਆਪਣਾ 23 ਤੋਂ 24 ਦਿਨ ਦਾ ਝੋਨਾ ਹੋ ਗਿਆ ਤੇ ਆਪਾਂ ਪਾਣੀ ਜਮਾਂ ਹੀ ਸੁਕਾ ਤਾ। ਸੁਕਾਉਣਾ ਯਾਨੀ ਐਂ ਕਰਨਾ, ਯਾਨੀ ਕਿ ਜਿਵੇਂ ਪੁਰਾਣਾ ਪਾਣੀ ਹੈ ਜਿਹੜਾ, ਉਹ ਆਪਾਂ ਖਤਮ ਕਰ ਦੇਣਾ ਹੈ ਸਾਰਾ ਜਿਹੜਾ ਖੇਤ ਦੇ ਵਿੱਚ। ਆਹ ਹਰਿਆਈ ਦੇਖੋ ਕਿੰਨੀ ਜੰਮੀ ਹੋਈ ਤੀ ਵਿੱਚ, ਹਰਿਆਈ ਦੇਖ ਸਕਦੇ ਹੋ ਕਿੰਨੀ ਜੰਮੀ ਹੋਈ ਤੀ। ਇਹ ਹੁਣ ਸਾਫ਼ ਪਾਣੀ ਇਹਦੇ ਵਿੱਚ ਕੱਲ੍ਹ ਨੂੰ ਤਾਜ਼ਾ ਪਾਣੀ ਜਦ ਪੈਣਾ ਹੈ, ਇੱਕ ਤਾਂ ਆਪਣੀ ਜੀਰੀ ਨੂੰ ਜੜ੍ਹ ਨੂੰ ਹਵਾ ਲੱਗ ਗਈ, ਠੀਕ ਨੀ। ਇਹ ਹੁਣ ਤੁਸੀਂ ਹਫ਼ਤੇ ਤੱਕ ਤੁਹਾਨੂੰ ਮੈਂ ਦਿਖਾਊਗਾ ਵੀ ਕਿੰਨੀ ਵਧੀਆ ਜੀਰੀ ਬੂਝਾ ਮਾਰੂਗੀ, ਕਿੰਨੀ ਵਧੀਆ ਚੱਲੂਗੀ। ਤੇ ਇੱਧਰ ਆਪਣੀ ਇਹ 5 ਦਿਨ ਪਹਿਲਾਂ ਲੱਗੀ ਹੋਈ ਹੈ, ਇਹਦੇ ਵਿੱਚ ਪਾਣੀ ਹੈਗਾ ਏ। ਇੱਕ ਵਾਰ ਹਵਾ ਲਵਾ ਕੇ ਆਪਾਂ ਫੇਰ ਦੁਬਾਰੇ ਭਰਨਾ ਸਟਾਰਟ ਕਰਤਾ ਤਾ, ਤੇ ਹੁਣ ਇਹਦਾ ਪਾਣੀ ਫੇਰ ਸੁਕਾਉਣਾ ਏ ਆਪਾਂ। ਹੁਣ ਤੀਜਾ ਯੂਰੀਆ ਇਹ 'ਚ ਪਾਉਣਾ ਏ। ਇਹ ਆਪਣੀ 30-31 ਦਿਨ ਦੀ ਹੋ ਗਈ। ਹੁਣ ਆਪਾਂ 35 ਕੁ ਦਿਨ ਤੇ ਇਹ 'ਚ ਯੂਰੀਆ ਪਾ ਕੇ ਤੀਜਾ ਸੁੱਕੇ ਦੇ ਵਿੱਚ ਯੂਰੀਆ ਪਾਉਣਾ ਏ ਆਪਾਂ। ਤੇ ਹੁਣ ਇਹਦਾ ਆਪਾਂ ਕੱਲ੍ਹ ਨੂੰ ਪਾਣੀ ਪਾ ਕੇ ਪਾਣੀ ਬੰਦ ਕਰ ਦੇਣਾ। ਜਿੱਦਣ ਪਾਣੀ ਸੁੱਕ ਗਿਆ ਖੇਤ ਦੇ ਵਿੱਚ, ਉੱਦਣ ਆਪਾਂ ਆਪਣੀ ਜੀਰੀ ਨੂੰ ਯੂਰੀਆ ਦੇਣਾ ਏ। ਤੇ ਦੂਜਾ ਰੇਹ ਵੀ ਆਪਾਂ ਇੱਕ ਨਹੀਂ ਪਾਇਆ ਤਾ। ਦੂਜਾ ਰੇਹ ਯਾਨੀ ਕਿ ਆਪਾਂ ਪਾਇਆ ਤਾ ਇਹਦੇ ਵਿੱਚ ਅੱਜ ਤੋਂ ਹਫ਼ਤਾ ਪਹਿਲਾਂ, ਖੇਤ ਦੇ ਵਿੱਚ ਚੁੱਭੀਆਂ ਖੜ੍ਹੀਆਂ ਤੀਆਂ, ਕਿਤੇ ਕਿਤੇ ਪਾਣੀ ਖੜ੍ਹਾ ਤਾ ਤੇ ਓਕਣ ਆਪਾਂ ਪਾਇਆ ਤਾ। ਤੇ ਅੱਜ ਆਪਾਂ ਇਹਨੂੰ ਜਮਾਂ ਹੀ ਖਾਲੀ ਕਰ ਦਿੱਤਾ ਏ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਜਦ ਇਹਦੇ ਵਿੱਚ ਤਾਜ਼ਾ ਪਾਣੀ ਪੈਣਾ ਹੈ, ਤੁਸੀਂ ਦੇਖਿਓ ਜੀਰੀ ਕਿੰਨੀ ਵਧੀਆ ਚੱਲੂਗੀ। ਕਿਉਂਕਿ ਆਪਾਂ ਕਹੀ ਜਾਂਦੇ ਵੀ ਪਾਣੀ ਨਾਲ ਕੋਈ ਨਹੀਂ, ਜੇ ਆਪਾਂ ਪਾਣੀ ਊਂ ਤਾਂ ਸੁਕਾ ਕੇ, ਹੁਣ ਡਰ ਸਾਨੂੰ ਵੀ ਲੱਗਦਾ ਏ ਵੀ ਟੇਰਾ ਨਾ ਪੜ ਜਾਣ। ਜੇ ਮੰਨ ਕੇ ਚੱਲੋ ਆਪਾਂ ਪਾਣੀ ਸੁਕਾ ਸੁਕਾ ਕੇ ਲਾਈਏ ਨਾ ਜੀਰੀ ਨੂੰ, ਤਾਂ ਬਹੁਤ ਵਧੀਆ ਰਿਜ਼ਲਟ ਮਿਲਦਾ ਏ, ਉਹੋ ਜਿਹਾ ਕੋਈ ਰਿਜ਼ਲਟ ਨਹੀਂ ਗਾ। ਬੂਝਾ ਵੀ ਬਹੁਤ ਵਧੀਆ ਮਾਰੂਗੀ ਤੇ ਜੀਰੀ ਚੱਲੂਗੀ ਵੀ ਬਹੁਤ। ਹੁਣ ਅੱਜ ਆਹ ਚੁੱਭੀਆਂ ਖੜ੍ਹੀਆਂ ਏ ਤੇ ਬਾਕੀ ਸਾਰੇ ਖੇਤ 'ਚ ਦੇਖ ਲਓ ਤੁਸੀਂ, ਪਾਣੀ ਹੈ ਨਹੀਂ। ਆਹ ਦੇਖੋ, ਆ ਬਸ ਚੁੱਭੀਆਂ ਖੜੀਆਂ ਕਿਤੇ ਕਿਤੇ, ਰਾਤ ਰਾਤ ਖੇਤ ਨੇ ਪਾਣੀ ਖਾ ਜਾਣਾ ਹੈ। ਸੁਬਾਹ ਲਾਈਟ ਆਉਣੀ ਹੈ ਅਤੇ ਆਪਾਂ ਇਹਦੇ ਵਿੱਚ 9-10 ਵਜੇ ਇਹਨੂੰ ਨੱਕਾ ਕਰ ਦੇਣਾ ਹੈ ਅਤੇ ਫਿਰ ਦੁਬਾਰੇ ਭਰ ਦੇਣਾ ਹੈ ਪਾਣੀ ਦਾ। ਦੇਖ ਲਓ, ਜਮ੍ਹਾਂ ਵੀ ਪਾਣੀ ਨਹੀਂ ਗਾ, ਬਸ ਆਹ ਚੁੱਭੀਆਂ ਨੇ ਕਿਤੇ ਕਿਤੇ ਪਾਣੀ ਦੀਆਂ। ਅਤੇ ਬਹੁਤ ਵਧੀਆ ਰਿਜ਼ਲਟ ਮਿਲਣਗੇ, ਵਰਤ ਕੇ ਦੇਖਿਓ ਨੁਕਤਾ ਇਹ ਵੀ ਤੁਸੀਂ।